ਸ਼ੁਰੂ ਕਰਤਾ।
ਇੱਕ ਮਿੰਟ।
ਹਾਂਜੀ, ਕੀ ਨਾਂ ਜੀ ਆਪਣਾ?
ਬੂਟਾ ਸਿੰਘ ਜੀ।
ਪਿੰਡ ਕਿਹੜਾ ਜੀ?
ਭਾਈ ਰੂਪਾ ਜੀ।
ਬਠਿੰਡੇ ਦੇ ਵਿੱਚ ਪੈਂਦਾ ਹੈ।
ਹਾਂਜੀ ਹਾਂਜੀ, ਬਠਿੰਡੇ।
ਤੇ ਕਿਵੇਂ ਲੱਗਦਾ ਜੀ ਆਪਾਂ ਫਸਲ ਦੇ ਵਿੱਚ ਜਿਹੜਾ ਪਾਇਆ ਉਧਰ?
ਫਸਲ ਦੇ ਵਿੱਚ ਜੀ ਪੂਰਾ ਵਧੀਆ ਰਿਜ਼ਲਟ ਦਿੱਤਾ ਹੈ।
ਚੱਕਣਾ ਇਧਰ।
ਪੂਰਾ ਵਧੀਆ, ਪੂਰਾ ਵਧੀਆ ਰਿਜ਼ਲਟ ਦਿੱਤਾ ਹੈਗਾ। ਜਿਵੇਂ ਕਿਹਾ ਸੀਗਾ ਵੀ ਮਿੱਟੀ 'ਚ ਰਲਾ ਕੇ ਪਾਉਣੀ ਹੈ, ਉਸੇ ਤੇ ਕਹਾ ਮਿੱਟੀ 'ਚ ਰਲਾ ਕੇ ਔਰਿਆਂ 'ਚ ਪਾਈ ਹੈ।
ਠੀਕ ਹੈ ਜੀ।
ਹਾਂ, ਤੇ ਤੀਜੇ ਦਿਨ ਪਿੱਛੋਂ ਦੱਸਤਾ ਸੀਗਾ ਵੀ ਇਹ ਦਵਾਈ ਪਈ ਵੀ ਹੈ।
ਠੀਕ ਹੈ ਜੀ।
ਹਾਂਜੀ।
ਭੂਅਸਤਰ ਪਾਇਆ ਜਾਂ ਕਿਹਦੇ ਕਹਿਣ ਤੇ ਪਾਇਆ ਤੁਸੀਂ?
ਹਾਂਜੀ ਹਾਂਜੀ। ਅਸੀਂ ਇਹਦੇ ਕਹਿਣ ਤੇ ਜੀ, ਮੈਂਬਰ ਦੇ ਕਹਿਣ ਤੇ।
ਠੀਕ ਹੈ ਜੀ।
ਹਾਂ, ਇਹ ਬੰਦੇ ਲੈ ਕੇ ਆਇਆ ਸੀਗਾ ਤੇ ਇਹ ਕਹਿੰਦਾ ਵੀ ਤੂੰ ਪਾ, ਮੈਂ ਕਿਹਾ ਜੀ ਠੀਕ ਹੈ। ਆਪਾਂ ਇਹਦੇ ਕਹਿਣ ਤੇ ਦੋ ਪੈਕਟ ਪਾ ਦੇ।
ਤੇ ਦੂਜੇ ਖੇਤਾਂ ਨਾਲੋਂ ਕਿਵੇਂ ਲੱਗਦਾ ਆਪਾਂ ਨੂੰ, ਨਾਲ ਦੇ ਜਿਹੜੇ ਖੇਤ ਨੇ ਵੀ ਕਿੱਦਾਂ ਦਾ?
ਦੂਜੇ ਖੇਤਾਂ ਨਾਲੋਂ ਪੂਰੇ ਵਧੀਆ ਜੀ, ਰਿਜ਼ਲਟ ਹੀ ਪੂਰਾ ਵਧੀਆ। ਤੁਹਾਨੂੰ ਦੱਸਤਾ ਉਹਦਾ ਵੀ ਉਹ ਮਗਰ ਖੜੀ ਹੈ ਮੱਕੀ, ਉਹ ਹਰੀ ਹੋਈ ਖੜੀ ਸੀ, ਅਸੀਂ ਅਜੇ ਬੀਜਣੀ ਸੀ।
ਠੀਕ ਹੈ ਜੀ।
ਉਹ ਮੱਕੀ ਦਾ ਕੱਦ ਮੈਨੂੰ ਦੇ ਦਾ ਮੇਰੇ ਨਾਲੋਂ ਕੱਦ।
ਤੇ ਯੂਰੀਆ ਜਾਂ ਸਪਰੇਹਾਂ ਦਾ ਕੋਈ ਫਰਕ ਪਿਆ ਆਪਣਾ?
ਸਪਰੇਹਾਂ ਜੀ ਦੋ ਕਰੀਆਂ ਤੇ ਤਿੰਨ ਗੱਟੇ ਪਾਏ ਉਦੋਂ ਪਹਿਲਾਂ ਯੂਰੀਏ ਦੇ ਬਸ।
ਤਿੰਨ ਗੱਟੇ ਕਿੰਨੇ, ਇੱਕ ਕਿੱਲੇ 'ਚ ਕਿ ਦੋ ਕਿੱਲਿਆਂ 'ਚ?
ਨਾ ਜੀ ਨਾ, ਦੋ ਕਿੱਲਿਆਂ 'ਚ।
ਦੋ ਕਿੱਲਿਆਂ 'ਚ ਤਿੰਨ ਗੱਟੇ ਆਪਾਂ ਨੇ ਯਾਨੀ ਕਿ ਯੂਰੀਆ ਪਾਇਆ।
ਹਾਂ, ਉਦੋਂ ਮਗਰੋਂ ਅਸੀਂ ਜੱਕਾ ਤੱਕਾ ਕਰਦੇ ਰਹੇ ਹਾਂ। ਮੇਰਾ ਪਾਣੀ ਇੱਥੇ ਆ ਕੇ ਉੱਬਲਦਾ, ਮੋਟਰ ਉੱਥੇ ਹੈ।
ਠੀਕ ਹੈ ਜੀ।
ਨਹੀਂ ਉਹ ਡੱਗੀ ਸੱਟ ਕੇ ਪਾਉਂਦੇ ਅਸੀਂ। ਉਹ ਅੱਜ ਸਿੱਟਦੇ ਹਾਂ ਗੱਟਾ ਖਾਦ 'ਚ, ਕੱਲ੍ਹ ਸਿੱਟਦੇ ਹਾਂ, ਉਹ ਸਿੱਟਦੇ ਸਿੱਟਦੇ ਤੋਂ ਬਸ ਟਾਈਮ ਹੀ ਲੰਘ ਗਿਆ।
ਚਲੋ ਵਧੀਆ ਹੋ ਗਿਆ, ਫਾਇਦਾ ਹੋ ਗਿਆ। ਤੇ ਹੁਣ ਆਪਾਂ ਰეკਮੈਂਡ ਕਰਾਂਗੇ ਵੀ ਆਪਣੇ ਕਿਸਾਨ ਭਰਾ ਇਹਨੂੰ ਪਾਉਣ
ਹਾਂਜੀ ਹਾਂ, ਪੂਰਾ ਫਾਇਦਾ ਹੋਇਆ। ਹਾਂਜੀ ਹਾਂ, ਪੂਰੀ ਕਰਦਾ ਮੈਂ ਤਾਂ।
ਤਾਂ ਕਿ ਵਧੀਆ ਰਿਜ਼ਲਟ ਲੈਣ, ਨਾਲੇ ਖਰਚੇ ਤੋਂ ਆਪਦਾ ਘਟਾਉਣ, ਨਾਲ ਆਪਾਂ ਜ਼ਹਿਰ ਮੁਕਤ ਖੇਤੀ ਨੂੰ ਅੱਗੇ ਪ੍ਰਮੋਟ ਕਰੀਏ।
ਹਾਂ ਪੂਰਾ, ਹਾਂ ਹਾਂ ਪੂਰਾ ਵਧੀਆ। ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੁਸੀਂ ਮਤਲਬ ਜਿਹੜੀ ਹੁਣ ਅ, ਝੋਨੇ ਦੀ ਫਸਲ ਆਉਣੀ ਆ, ਉਹਦੇ ਵਿੱਚ ਵੀ ਪਾਉਂਗੇ ਬੂਅਸਤਰ ਜੀ?
ਹਾਂਜੀ ਹਾਂਜੀ। ਹਾਂ, ਪਾਊਂਗਾ ਜੀ।
ਠੀਕ ਹੈ ਜੀ ਗੱਲ।
ਹਾਂ ਪਾਊ।